ਲੋਕ ਭੋਜਨ ਪ੍ਰਸ਼ਾਦਾ ਛਕ ਰਹੇ ਨੇ, ਮੁਸਾਫਰਖਾਨਾ ਭਰਿਆ ਪਿਆ ਤੇ ਸ਼ੇਖ ਸੱਜਣ ਲੋਕਾਂ ਦੀ ਤਾੜ ਕਰ ਰਿਹਾ ਹੈ, ਕਿਹੜਾ ਬੰਦਾ ਅਮੀਰ ਹੈ, ਉਹਨੂੰ ਰਾਤ ਨੂੰ ਕਤਲ ਕਰਕੇ ਲੁੱਟਣਾ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਭ ਤੋਂ ਮਹਿੰਗੇ ਕੱਪੜੇ ਪਾ ਕੇ ਗਏ। ਕਿਉਂ? ਉਹਦਾ ਧਿਆਨ ਜੋ ਆਪਣੇ ਵੱਲ ਖਿੱਚਣਾ ਸੀ। ਸਭ ਤੋਂ ਮਹਿੰਗੇ ਵਸਤਰ ਆਪ ਤੇ ਭਾਈ ਮਰਦਾਨੇ ਨੂੰ ਪਵਾ ਕੇ ਮਹਾਰਾਜ ਚਲੇ ਗਏ। ਜਾਂਦਿਆਂ ਸ਼ੇਖ ਸੱਜਣ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਬੜਾ ਕੋਈ ਮਹਿੰਗਾ ਵਪਾਰੀ ਆਇਆ, ਅੱਜ ਇਹਨੂੰ ਲੁੱਟਣਾ, ਬਾਕੀਆਂ ਨੂੰ ਛੱਡ ਦਿੱਤਾ। ਪਾਤਸ਼ਾਹ ਨੇ ਕਿਹਾ, ਮਰਦਾਨੇ, ਇਹਦੇ ਮੁਸਾਫਰਖਾਨੇ 'ਚ ਲੰਗਰ ਨਹੀਂ ਉਹ ਛਕਣਾ। ਮਹਾਰਾਜ, ਨਹੀਂ ਛਕਣਾ ਤੇ ਫਿਰ ਆਏ ਕਿਉਂ ਆ? ਪਾਤਸ਼ਾਹ ਨੇ ਕਿਹਾ, ਇਹ ਲੰਗਰ ਵਿੱਚ ਕੁਝ ਮਿਲਾ ਦਿੰਦਾ, ਬੰਦਿਆਂ ਨੂੰ ਬੇਹੋਸ਼ ਕਰਕੇ ਲੁੱਟ ਲੈਂਦਾ ਤੇ ਬਾਅਦ 'ਚ ਕਤਲ ਕਰਕੇ ਪਿੱਛੇ ਇਹਦੇ ਖੂਹ ਬਣਾਇਆ, ਉਹ 'ਚ ਸੁੱਟ ਦਿੰਦਾ। ਮਰਦਾਨੇ ਕਿਹਾ, ਮਹਾਰਾਜ, ਫਿਰ ਇੱਥੇ ਕਾਹਦੇ ਵਾਸਤੇ ਆ ਗਏ? ਕਹਿਣਗੇ, ਮਰਦਾਨਿਆ, ਇਹਦੇ ਕਪਟ ਦੀ ਮੈਲ ਧੋਣੀ ਹੈ, ਇਹਨੂੰ ਸੱਚਮੁੱਚ ਸੱਜਣ ਬਣਾਉਣਾ ਹੈ। ਅੱਜ ਤੱਕ ਇਹ ਸੱਜਣ ਅਖਵਾਉਂਦਾ ਪਰ ਹੈ ਨਹੀਂ, ਇਹਨੂੰ ਸੱਚਮੁੱਚ ਸੱਚਾ ਸੱਜਣ ਬਣਾਉਣਾ, ਇਹਨੂੰ ਸੰਤ ਸੱਜਣ ਬਣਾਉਣਾ। ਪਾਤਸ਼ਾਹ ਤੇ ਭਾਈ ਮਰਦਾਨਾ ਜੀ ਨੇ ਪ੍ਰਸ਼ਾਦਾ ਨਹੀਂ ਜੇ ਛਕਿਆ, ਸਾਰੇ ਮੁਸਾਫਰ ਛਕ ਕੇ ਸੌਂ ਗਏ, ਹਜ਼ੂਰ ਬਿਨਾਂ ਛਕਿਆਂ ਬੈਠੇ ਰਹੇ। ਸ਼ੇਖ ਸੱਜਣ ਦੀ ਪੂਰੀ ਨਿਗਾਹ ਟਿਕੀ ਹੋਈ ਹੈ, ਕਦੋਂ ਇਹ ਦੋਵੇਂ ਸੌਣ, ਕਦੋਂ ਇਹਨਾਂ ਨੂੰ ਬੇਹੋਸ਼ ਕਰਕੇ ਲੁੱਟੀਏ ਸਭ ਕੁਝ। ਅੱਧੀ ਰਾਤ ਹੋ ਗਈ, ਸਭ ਮੁਸਾਫਰ ਸੌਂ ਗਏ, ਸ਼ਰਨਾਟਾ ਛਾ ਗਿਆ, ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ। ਕੱਲਾ ਤਿੱਖਾ ਦਾਤਰ ਲੈ ਕੇ ਸ਼ੇਖ ਸੱਜਣ ਜਾਗਦਾ ਹੈ, ਇੱਕ ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ ਜਾਗਦਾ। ਜਦੋਂ ਸ਼ੇਖ ਸੱਜਣ ਕੰਨ ਲਾ ਕੇ ਦੀਵਾਰ ਨਾਲ ਸੁਣਦਾ ਨਾ, ਸੌਂ ਗਏ ਨੇ ਕਿ ਨਹੀਂ? ਅਜੇ ਸੌਂਦੇ ਨਹੀਂ, ਦੋਵਾਂ ਦੀ ਆਵਾਜ਼ ਆਈ ਜਾਂਦੀ ਹੈ, ਕੋਈ ਗੱਲਾਂ ਕਰ ਰਹੇ ਨੇ। ਉਹ ਪੂਰੇ ਧਿਆਨ ਨਾਲ ਸੁਣਦਾ। ਹੁਣ ਵੀ ਆਵਾਜ਼ ਬੰਦ ਹੋਵੇ, ਸੌਂ ਗਏ ਨੇ ਕਿ ਨਹੀਂ? ਦੀਵਾਰ ਨਾਲ ਕੰਨ ਲਾ ਕੇ ਬੈਠਾ। ਉਦੋਂ ਹਜ਼ੂਰ ਨੇ ਬਚਨ ਕਹੇ, ਮਰਦਾਨਿਆ, ਹੁਣ ਕੋਈ ਸੁਣਨਾ ਚਾਹੁੰਦਾ, ਲਿਆ ਹੁਣ ਰੱਬ ਦੇ ਘਰ ਦੀ ਉਹਨੂੰ ਵਸ ਸੁਣਾਈਏ। ਮਹਾਰਾਜ, ਕੀ ਸੁਣਾਉਣਾ ਹੈ? ਹਜ਼ੂਰ ਨੇ ਕਿਹਾ, ਤੰਦ ਛੇੜ। ਬਸ ਰਬਾਬ ਦੇ ਤੰਦ ਛੇੜਨ ਦੀ ਦੇਰ ਸੀ, ਮੰਤਰ ਮੁਗਧ ਹੋਇਆ ਸ਼ੇਖ ਸੱਜਣ ਔਰ ਪਾਤਸ਼ਾਹ ਨੇ ਉੱਚੀ ਸੁਰ ਵਿੱਚ ਕਿਹਾ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਉਹਨੇ ਕਿਹਾ, ਮੇਰਾ ਨਾਂ ਲੈ ਰਹੇ ਨੇ, ਇਹ ਸੱਜਣ ਤੇ ਮੇਰਾ ਨਾਂ ਹੈ। ਪਾਤਸ਼ਾਹ ਨੇ ਕਿਹਾ, ਜਿੱਥੇ ਲੇਖਾ ਮੰਗਿਆ ਜਾਣਾ ਉੱਥੇ ਤੇਰੇ ਵਰਗੇ ਬੰਦੇ ਬੰਨੇ ਜਾਂਦੇ ਨੇ। ਓਏ ਬਾਹਰੋਂ ਬਗਲਾ ਭਾਵੇਂ ਕਿੰਨਾ ਵੀ ਚਿੱਟਾ ਹੋਵੇ, ਜਦੋਂ ਨਦੀ ਦੇ ਕੰਢੇ ਬੈਠੇ ਹਾਂ ਭੁਲੇਖਾ ਪੈਂਦਾ ਹੰਸ ਹੈ, ਪਰ ਜਦੋਂ ਚੁੰਝ ਮਾਰ ਕੇ ਡੱਡੀ ਮੱਛੀ ਫੜਦਾ ਨਾ, ਉਹਦੀ ਔਕਾਤ ਪਛਾਣੀ ਜਾਂਦੀ ਹੈ। ਪਾਤਸ਼ਾਹ ਨੇ ਉਹਨੂੰ ਉਚਾਰਨ ਕਰਕੇ ਕਿਹਾ, ਬੱਗਾ ਬੱਗੇ ਕੱਪੜੇ ਉਹ ਤੇ ਸੁਣਨ ਬਹਿ ਗਿਆ ਹੁਣ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਣੇ, ਬੱਗੇ ਨਾ ਕਈ ਅੰਨ। ਉਹ ਬੰਦਾ ਇੰਨਾ ਮਸਤ ਹੋਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜਦੋਂ ਸ਼ਬਦ ਸਮਾਪਤ ਕੀਤਾ, ਸ਼ੇਖ ਸੱਜਣ ਆ ਕੇ ਚਰਨੀਂ ਢਹਿ ਕੇ ਕਹਿੰਦੇ, ਬਾਬਾ, ਮੇਰੇ ਬਾਰੇ ਸਭ ਕੁਝ ਜਾਣਦੇ ਹੋ? ਹਜ਼ੂਰ ਨੇ ਕਿਹਾ, ਜਿਹੜੇ ਬੰਦੇ ਵੱਢ ਵੱਢ ਕੇ ਖੂਹ ਭਰੇ ਐ, ਲੇਖਾ ਕੌਣ ਦੇਗਾ? ਤੇਰੇ ਕੋਲੋਂ ਲੇਖਾ ਪੁੱਛਿਆ ਜਾਣਾ ਹੈ। ਪਾਤਸ਼ਾਹ ਨੇ ਉਹਨੂੰ ਬਚਨ ਕਹੇ, ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਣਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਤੇਰਾ ਬੀਜਿਆ ਤੈਨੂੰ ਹੀ ਵੱਢਣਾ ਪੈਣਾ ਹੈ। ਆ ਜੋ ਕੁਝ ਲੁੱਟਣਾ ਹੈ ਨਾ, ਇੱਥੇ ਰਹਿ ਜਾਣਾ ਹੈ। ਜੋ ਤੂੰ ਮੰਦੇ ਕਰਮ ਕਰ ਰਿਹਾ ਹੈ, ਇਹ ਸ਼ੇਖ ਸੱਜਣ ਤੇਰੇ ਨਾਲ ਜਾਣਗੇ। ਹਜ਼ੂਰ ਨੇ ਬਚਨ ਕਹੇ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਨਾਲ ਕੀ ਜਾਣਾ ਹੈ? ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਉਹਨੇ ਕਿਹਾ, ਮਹਾਰਾਜ, ਜਿਹੜੇ ਇੰਨੇ ਮੰਦੇ ਕਰਮ ਹੋ ਗਏ, ਉਸ ਲੇਖੇ ਤੋਂ ਬਚ ਨਹੀਂ ਮੈਂ ਸਕਦਾ? ਮਹਾਰਾਜ, ਇੰਨੇ ਪਾਪਾਂ ਦਾ ਲੇਖਾ ਦੇਣਾ ਪਏਗਾ? ਹਜ਼ੂਰ ਨੇ ਕਿਹਾ, ਬਚ ਸਕਦਾ ਹੈ। ਮਹਾਰਾਜ, ਕਿਵੇਂ? ਕਹਿਣ ਲੱਗੇ, ਹੁਣ ਰਹਿੰਦੀ ਉਮਰ ਪੁੰਨ ਬੀਜ, ਤੇ ਜਿਹੜੀ ਪਹਿਲਾਂ ਪਾਪਾਂ ਦੀ ਮੈਲ ਲੱਗ ਗਈ, ਉਹਨੂੰ ਧੋਣ ਵਾਸਤੇ ਰੱਬ ਦਾ ਨਾਮ ਜਪ, ਅੱਗੇ ਕਰਮ ਚੰਗੇ ਬੀਜ, ਤੇ ਪਿਛਲੇ ਬੀਜਿਆਂ ਨੂੰ ਮਿਟਾਉਣ ਵਾਸਤੇ ਫਿਰ ਤੈਨੂੰ ਨਾਮ ਜਪਣਾ ਪੈਣਾ ਹੈ। ਤਾਂ ਪਾਤਸ਼ਾਹ ਨੇ ਕਿਹਾ, ਸ਼ੇਖ ਸੱਜਣ, ਜਿਹੜਾ ਉੱਗ ਗਿਆ ਪਹਿਲਾਂ, ਉਹਨੂੰ ਮਿਟਾਉਣ ਵਾਸਤੇ ਨਾਮ ਜਪ, ਅੱਗੇ ਤੋਂ ਭਾਈ ਪੁੰਨ ਬੀਜ। ਫਿਰ ਪੁੰਨ ਦਾਨ ਜੋ ਬੀਜਦੇ, ਸਭ ਧਰਮ ਰਾਏ ਕੈ ਜਾਈ। ਉੱਥੇ ਨਾਲ ਜਾਣਗੇ। ਜਿਹੜਾ ਬੀਜਿਆ ਗਿਆ, ਉਹਨੂੰ ਧੋਣ ਵਾਸਤੇ ਆ ਕੰਮ ਕਰ। ਕੀ? ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੜ੍ਹੋ ਗੱਜ ਕੇ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।